ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੁਰਾਲੀ ਦੇ ਨਜ਼ਦੀਕ ਦੇ ਇੱਕ ਪਿੰਡ ਦੀ, ਜਿੱਥੇ ਕਿ ਇੱਕ ਪਿੰਡ ਦੇ ਵਿੱਚ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਹੋ ਗਈਆਂ। ਦੱਸਿਆ ਜਾ ਰਿਹਾ ਇੱਕ ਦਰਿੰਦੇ ਵੱਲੋਂ 7 ਤੋਂ 8 ਸਾਲ ਦੇ ਬੱਚੇ ਨੂੰ ਆਪਣੇ ਹਵਸ ਦਾ ਸ਼ਿਕਾਰ ਬਣਾਇਆ ਹੈ। ਦੱਸਿਆ ਜਾ ਰਿਹਾ ਕਿ ਉਹ ਬੱਚਾ 2-3 ਦਿਨ ਤੋਂ ਲਾਪਤਾ ਵੀ ਸੀ, ਜਿਸ ਦੀ ਇਤਲਾਹ ਬੱਚੇ ਦੇ ਮਾਪਿਆਂ ਵੱਲੋਂ ਪੁਲਿਸ ਨੂੰ ਦਿੱਤੀ ਹੋਈ ਸੀ। ਪੁਲਿਸ ਵੀ ਲਗਾਤਾਰ ਉਸ ਬੱਚੇ ਦੀ ਭਾਲ ਕਰ ਰਹੀ ਸੀ, ਪਰ ਅਚਾਨਕ ਹੀ ਕਿਸੇ ਰਾਹਗੀਰ ਨੇ ਉਸ ਬੱਚੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਤਾਂ ਮੌਕੇ ਤੇ ਪੁਲਿਸ ਨੇ ਜਦੋਂ ਪਹੁੰਚ ਕੇ ਦੇਖਿਆ ਤਾਂ ਬੱਚਾ ਜ਼ਖਮੀ ਹਾਲਤ ਦੇ ਵਿੱਚ ਸੀ। ਉਸ ਬੱਚੇ ਨੂੰ ਪੁਲਿਸ ਨੇ ਕਬਜ਼ੇ ਵਿੱਚ ਲਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਸ ਮੌਕੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਤੇ ਡੀਐਸਪੀ ਰੁਪਿੰਦਰ ਕੌਰ ਸੋਈ ਨੇ ਇਸ ਮਾਮਲੇ ਬਾਰੇ ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਘਟਨਾ ਵਾਪਰੀ ਹੈ ਜੀ ਇੱਕ ਮਾਜਰੇ ਪਿੰਡ ਦੇ ਨਜ਼ਦੀਕ ਚਟੌਲੀ ਪਿੰਡ ਦੇ ਵਿੱਚ, ਜਾਣਕਾਰੀ ਦਿਓਗੇ ਜੀ?
ਹਾਂਜੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਬੱਚਾ ਮਿਸਿੰਗ ਹੈ ਤੇ ਉਸ ਤੋਂ ਬਾਅਦ ਜਦੋਂ ਟੀਮ ਨੂੰ ਪਤਾ ਲੱਗਿਆ ਕਿ ਕਿਸੇ ਰਾਹਗੀਰ ਨੇ ਬੱਚੇ ਨੂੰ ਆਇਡੈਂਟੀਫਾਈ ਕੀਤਾ ਸੀਗਾ ਤੇ ਉਹਨੂੰ ਇਮੀਡੀਏਟਲੀ ਅਸੀਂ for medical aid hospital shift ਕੀਤਾ ਤੇ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਦੋ ਤਿੰਨ ਟੀਮਾਂ 'ਚ ਡਿਵਾਈਡ ਕਰਕੇ ਆਲ ਕਾਈਂਡ ਆਫ ਟੈਕਨੀਕਲ ਜਿੰਨਾ ਵੀ ਇਸ ਦਾ ਡਾਟਾ ਹੈ ਤੇ from the medical technical point of view we are looking from all the aspects ਇਸ ਚੀਜ਼ ਨੂੰ। ਹਾਂਜੀ।
ਕਿੰਨੀ ਕੁ ਏਜ ਸੀ ਬੱਚੀ ਦੀ ਤੇ ਹਾਲਤ ਹੁਣ ਕਿਹੋ ਜਿਹੀ ਹੈ?
She is stabilized ਔਰ she is 7 year old.
ਜੀ।
ਮਾਈਨਰ ਹੈ ਬੱਚਾ, ਹਾਂਜੀ।
ਹਾਲਤ ਠੀਕ ਹੈ ਜੀ?
ਹਾਂਜੀ, ਠੀਕ ਹੈ, ਠੀਕ ਹੈ।